ਸਤਿ ਸ੍ਰੀ ਅਕਾਲ ਸਾਥੀਓ। ਸਾਥੀਓ, ਅਸੀਂ ਅੱਜ ਪਹੁੰਚੇ ਹਾਂ ਢਿਲਵਾਂ ਬੰਨ੍ਹ ਦੇ ਨੇੜੇ, ਜੋ ਕਿ ਆਪਣੇ ਕੋਟ ਸਾਹਿਬ ਗੁਰਦੁਆਰਾ ਬੰਨ੍ਹ ਤੁਸੀਂ ਦੇਖ ਸਕਦੇ ਹੋ, ਮਹਿਜ 200 ਮੀਟਰ ਦੀ ਦੂਰੀ ਤੇ ਆ, ਤੇ ਜੋ ਸਟੇਡੀਅਮ ਹੈ ਉਹ ਵੀ ਮਹਿਜ 200 ਮੀਟਰ ਦੀ ਦੂਰੀ ਤੇ ਹੈ, ਤੇ ਇੱਥੇ ਪਾਣੀ ਜੋ ਹੈ ਨੇੜੇ ਪਹੁੰਚ ਚੁੱਕਾ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹਨਾਂ ਦਿਨਾਂ ਦੇ ਵਿੱਚ ਜੋ ਪਾਣੀ ਦਾ ਪੱਧਰ ਹੈ, ਪਿਛਲੇ 20 ਸਾਲਾਂ ਦੇ ਵਿੱਚ, 20 ਸਾਲਾਂ ਦਾ ਰਿਕਾਰਡ ਜੋ ਇਸ ਪਾਣੀ ਨੇ ਤੋੜਿਆ ਹੈ ਜੀ। 20 ਸਾਲਾਂ ਦੇ ਵਿੱਚ ਪਹਿਲੀ ਵਾਰ 25 ਫੁੱਟ ਪਾਣੀ ਜੋ ਇਹਨਾਂ ਦਿਨਾਂ ਦੇ ਵਿੱਚ ਵਧਿਆ ਹੈ। ਤੇ ਇਹ ਚੀਜ਼ ਨੂੰ ਸੁਣ ਕੇ ਤੁਸੀਂ ਘਬਰਾਇਓ ਨਾ ਤੇ ਪੂਰੀ ਜਾਣਕਾਰੀ ਜ਼ਰੂਰ ਸੁਣਿਓ। ਜੋ ਪਿਛਲੇ ਦਿਨੀਂ 6 ਤਰੀਕ ਨੂੰ ਜੋ ਪੌਣ ਡੈਮ ਹੈ ਜੀ, ਪੌਣ ਡੈਮ ਦੇ ਵਿੱਚੋਂ ਤਕਰੀਬਨ 22,000 ਕਿਊਸਕ ਪਾਣੀ ਜੋ ਹੈ ਛੱਡਿਆ ਗਿਆ ਜੀ। ਤੇ ਉੱਦਾਂ ਜੋ ਪਾਣੀ ਛੱਡਿਆ ਜਾਂਦਾ ਹੈ, ਉਹ 18,000 ਕਿਊਸਕ ਪਾਣੀ ਨਾਰਮਲ ਛੱਡਿਆ ਜਾਂਦਾ ਹੈ। ਤੇ ਉਹ 6 ਤਰੀਕ ਨੂੰ 4000 ਕਿਊਸਕ ਪਾਣੀ ਵੱਧ ਛੱਡਿਆ ਗਿਆ ਤੇ 7 ਤਰੀਕ ਨੂੰ ਤਕਰੀਬਨ 40,000 ਕਿਊਸਕ ਪਾਣੀ ਛੱਡਿਆ ਗਿਆ। ਨਾਰਮਲ ਪਾਣੀ 18,000 ਤੇ 22,000, ਉਹ ਤਕਰੀਬਨ ਜੋ ਦੋਵਾਂ ਦਿਨਾਂ ਦੇ ਵਿੱਚ ਜਿਹੜਾ ਆਪਣਾ 26,000 ਕਿਊਸਕ ਪਾਣੀ ਵੱਧ ਛੱਡਿਆ ਗਿਆ, ਉਸ ਕਰਕੇ ਇਹ ਪਾਣੀ ਇੱਥੇ ਪਹੁੰਚਿਆ ਹੈ। ਸਨ 2023 ਦੇ ਵਿੱਚ ਸਾਥੀਓ, ਤੁਹਾਨੂੰ ਯਾਦ ਹੋਵੇਗਾ, ਸਨ 2023 ਦੇ ਵਿੱਚ 14 ਅਗਸਤ ਨੂੰ ਜੋ ਪਾਣੀ ਛੱਡਿਆ ਗਿਆ ਸੀਗਾ, ਉਹ 1,48,000 ਕਿਊਸਕ ਪਾਣੀ ਛੱਡਿਆ ਗਿਆ ਸੀ ਤੇ 1,18,000 ਕਿਊਸਕ ਪਾਣੀ ਜੋ 19 ਅਗਸਤ ਨੂੰ ਜਾ ਕੇ ਉਹ ਪਾਣੀ ਜੋ 79,000 ਕਿਊਸਕ ਪਾਣੀ ਘਟਾਇਆ ਗਿਆ, ਜੋ ਹੜ੍ਹਾਂ ਦੀ ਸੰਭਾਵਨਾ ਹੈ। ਤੇ ਹੁਣ ਜੋ ਪਾਣੀ ਹੈ ਜੋ ਪੌਣ ਡੈਮ ਦੇ ਵਿੱਚੋਂ ਮਗਰੋਂ ਛੱਡਿਆ ਜਾ ਰਿਹਾ ਹੈ। ਤੇ ਸਰਕਾਰ ਵੱਲੋਂ, ਮੌਸਮ ਵਿਭਾਗ ਵੱਲੋਂ ਇਹ ਦੱਸਿਆ ਗਿਆ ਹੈ ਜੋ ਸਭ ਤੋਂ ਖਤਰੇ ਵਾਲਾ ਦਿਨ ਸਾਡੇ ਲਈ 12 ਤਰੀਕ ਹੈ। 12 ਤਰੀਕ ਨੂੰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਵਰਖਾ ਹੋ ਸਕਦੀ ਹੈ ਤੇ ਉਸ ਦਿਨ ਸੁਚੇਤ ਰਹਿਣਾ ਹੈ, ਕਿਉਂਕਿ ਆਪਾਂ ਅਰਦਾਸ ਕਰਦੇ ਹਾਂ ਵੀ ਇੰਨੀ ਭਾਰੀ ਵਰਖਾ ਨਾ ਹੋਵੇ। ਜੇ ਪੰਜਾਬ ਦੇ ਵਿੱਚ ਵੀ ਭਾਰੀ ਵਰਖਾ ਹੋਈ ਤੇ ਨਾਲ ਪਿੱਛੋਂ ਪਹਾੜਾਂ 'ਚੋਂ ਵੀ ਪਾਣੀ ਆਇਆ ਤੇ ਹੜ੍ਹ ਵਾਲੀ ਜੋ ਸੰਭਾਵਨਾ ਉਹ ਬਣ ਸਕਦੀ ਹੈ। ਇਸ ਕਰਕੇ 12 ਤਰੀਕ ਨੂੰ ਆਪਾਂ ਅਰਦਾਸ ਕਰੀਏ ਕਿ ਉਸ ਤਰੀਕ ਨੂੰ ਮੌਸਮ ਇੰਨਾ ਜ਼ਿਆਦਾ ਪਾਣੀ ਨਾ ਪਵੇ ਤੇ ਮੀਂਹ ਨਾ ਪਵੇ, ਤੇ ਜਿਸ ਕਰਕੇ ਕਿਉਂਕਿ ਪਿਛਲੀ ਵਾਰ ਜੋ ਜਿੰਨਾ ਮੀਂਹ ਪਿਆ ਸੀਗਾ, ਉਹਦੇ ਨਾਲ ਜੋ ਹੜ੍ਹਾਂ ਦੇ ਨਾਲ ਰੇਤਾ ਆ ਗਈ ਸੀ, ਫਸਲ ਖਰਾਬ ਹੋਈ ਸੀਗੀ। ਤੇ ਹੁਣ ਘਬਰਾਉਣ ਦੀ ਕੋਈ ਲੋੜ ਨਹੀਂ ਗੀ। ਪ੍ਰਸ਼ਾਸਨ ਵੱਲੋਂ ਇਹੋ ਬੇਨਤੀ ਹੈ ਵੀ ਜ਼ਿਆਦਾ ਘਬਰਾਉਣਾ ਨਹੀਂਗਾ, ਕਿਉਂਕਿ ਕਈ ਵਾਰੀ ਪੂਰੀ ਨੌਲੇਜ ਨਹੀਂ ਹੁੰਦੀ, ਬੰਦੇ ਪਾ ਦਿੰਦੇ ਪਾਣੀ ਵੱਧ ਗਿਆ, ਆਪਾਂ ਘਬਰਾ ਜਾਂਦੇ ਆ। ਇਹ ਸਿਰਫ ਜੋ 26,000 ਕਿਊਸਕ ਵੱਧ ਪਾਣੀ ਛੱਡਿਆ ਗਿਆ, ਉਹਦੇ ਕਰਕੇ ਪਾਣੀ ਆ। ਤੇ 22 ਤਰੀਕ ਨੂੰ ਪੂਰਾ ਹਾਈ ਅਲਰਟ ਤੇ ਉਦਣ ਸਾਵਧਾਨ ਰਹਿਣਾ। ਸਾਥੀਓ, ਬੇਨਤੀ ਇਹ ਆ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕਈ ਵਾਰੀ ਸਿਰਫ ਪਾ ਦਿੱਤਾ ਗਿਆ ਕਿ ਪਾਣੀ ਪਹੁੰਚ ਗਿਆ, ਪਾਣੀ ਪਹੁੰਚ ਗਿਆ, ਤੇ ਆਪਾਂ ਘਬਰਾ ਜਾਂਦੇ ਆ। ਠੀਕ ਆ, ਜੋ ਬੰਨ੍ਹ ਦੇ ਨੇੜੇ ਬੱਚਿਆਂ ਨੂੰ ਨਾ ਆਉਣ ਦਿਓ, ਪਰ ਹਜੇ ਆਪਾਂ ਨੂੰ ਮਤਲਬ ਕੋਈ ਏਡੀ ਜ਼ਿਆਦਾ ਖਤਰੇ ਵਾਲੀ ਗੱਲ ਨਹੀਂ ਹੈਗੀ। ਤੇ 12 ਤਰੀਕ ਨੂੰ ਜੋ ਆਪਣਾ ਹਾਈ ਅਲਰਟ ਤੇ ਸਾਰੇ ਜੋ ਬੰਨ੍ਹ ਦੇ ਨੇੜੇ ਤੇੜੇ ਰਹਿੰਦੇ ਨੇ, ਹਾਈ ਅਲਰਟ ਤੇ ਰਹਿਣ। 12 ਤਰੀਕ ਨੂੰ ਜਿਵੇਂ ਜਿਵੇਂ ਆਉਂਦੀਆਂ ਜੋ ਸਹੀ ਖਬਰਾਂ ਨੇ, ਉਹ ਖਬਰਾਂ ਤੇ ਧਿਆਨ ਦੇਣ। ਧੰਨਵਾਦ, ਵੱਧ ਤੋਂ ਵੱਧ ਇਸ ਚੀਜ਼ ਨੂੰ ਸ਼ੇਅਰ ਕਰ ਦਿਓ।